ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਕਾਂਗਰਸ ਪਾਰਟੀ ਵੱਲੋਂ ਦਿੱਤਾ ਗਿਆ ਧਰਨਾ। ਮੁੱਖ ਮੰਤਰੀ ਭਗਵੰਤ ਮਾਨ ਤੇ ਲਗਾਏ ਗਏ ਰਾਹੁਲ ਗਾਂਧੀ ਨੂੰ ਭੱਦੀ ਸ਼ਬਦਾਵਲੀ ਬੋਲਣ ਦੇ ਦੋਸ਼। ਅੱਜ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਇੱਕ ਧਰਨਾ ਦਿੱਤਾ ਗਿਆ। ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਆਗੂਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰਾਹੁਲ ਗਾਂਧੀ ਖਿਲਾਫ ਬੋਲੀ ਭੱਦੀ ਸ਼ਬਦਾਵਲੀ ਨੂੰ ਲੈ ਕੇ ਉਹਨਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਕਿਉਂ ਦਿੱਤਾ ਗਿਆ ਇਹਨਾਂ ਵੱਲੋਂ ਰੋਸ ਧਰਨਾ।
ਹੋਸ਼ ਮੇ ਆਓ ਭਗਵੰਤ ਮਾਨ, ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਭਗਵੰਤ ਮਾਨ, ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਭਗਵੰਤ ਮਾਨ, ਮਾਫੀ ਮੰਗੋ, ਮਾਫੀ ਮੰਗੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ। ਆਪ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਏਜੰਟ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਏਜੰਟ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਦਾ ਜਿਹੜਾ ਧਰਨਾ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਦਸ਼- ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਤੇ ਲਾਇਆ ਗਿਆ ਹੈ। ਅੱਜ ਦਾ ਧਰਨਾ ਮੌਜੂਦਾ ਪੰਜਾਬ ਸਰਕਾਰ ਦੇ ਜੋ ਮੁੱਖ ਮੰਤਰੀ ਹੈ ਭਗਵੰਤ ਮਾਨ, ਉਹਨਾਂ ਦੀ ਭੱਦੀ ਸ਼ਬਦਾਵਲੀ ਦੇਸ਼ ਦੇ ਨੌਜਵਾਨ ਨੇਤਾ ਰਾਹੁਲ ਗਾਂਧੀ ਜੀ ਦੇ ਖਿਲਾਫ ਟਿੱਪਾ ਟਿੱਪਣੀ ਦੇ ਸਬੰਧ ਚ ਲਾਇਆ ਗਿਆ। ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਹੈ, ਉਹ ਬੀਜੇਪੀ ਦੀ ਬੀ ਟੀਮ ਹੈ। ਹੁਣ ਮੌਜੂਦਾ ਆਮ ਆਦਮੀ ਪਾਰਟੀ ਜਿਹੜੀ ਦਿੱਲੀ 'ਚ ਸੀਗੀ, ਉੱਥੇ ਉਹਦਾ ਵਜੂਦ ਮੁੱਕ ਗਿਆ। ਪੰਜਾਬ 'ਚ ਆਪਦਾ ਬਚਾਅ ਕਰਨ ਵਾਸਤੇ ਉਹ ਰਾਸਤੇ ਤੇ ਹੱਥ ਪੈਰ ਮਾਰਦੇ ਫਿਰਦੇ ਐ। ਕਿਸਾਨਾਂ ਦਾ ਧਰਨਾ ਲੱਗਿਆ ਤਾਂ ਜੋ ਅਮਿਤ ਸ਼ਾਹ ਬੀਜੇਪੀ ਦੇ ਹੋਮ ਮਿਨਿਸਟਰ ਨੇ ਭਗਵੰਤ ਮਾਨ ਤੇ ਬੀਜੇਪੀ ਨੂੰ ਕਿਹਾ, ਉਹਨਾਂ ਨਾਲ ਧੱਕਾ ਕਰਕੇ ਉਹ ਧਰਨਾ ਡਾਂਗੋ ਸੋਟੀ ਹੋ ਕੇ ਉੱਥੋਂ ਚੁਕਾਇਆ। ਉਸ ਤੋਂ ਬਾਅਦ 'ਚ ਰਾਹੁਲ ਗਾਂਧੀ ਜੀ ਪਾਰਲੀਮੈਂਟ 'ਚ ਜਦੋਂ ਸਦਾ ਹਾਜ਼ਰ ਰਹਿ ਕੇ ਆਵਾਜ਼ ਉਠਾਉਂਦੇ ਐ, ਤਾਂ ਬੀਜੇਪੀ ਤੋਂ ਉਸ ਗੱਲ ਤੇ ਰੋਕ ਨਹੀਂ ਲੱਗੀ। ਬੀਜੇਪੀ ਦੇ ਲੋਕ ਉਹਨਾਂ ਨੂੰ ਰੋਕ ਨਹੀਂ ਪਾਏ। ਉਹਨਾਂ ਦੇ ਅਗਰੈਸ਼ਨ ਨੂੰ, ਲੋਕਾਂ ਪ੍ਰਤੀ ਜਿਹੜੀ ਬਿਹਤਰ ਸੋਚ ਰਾਹੁਲ ਗਾਂਧੀ ਜੀ ਦੀ ਹੈ, ਉਸ ਨੂੰ ਨਾ ਰੋਕ ਪਾਣ ਕਰਕੇ ਉਹਨਾਂ ਨੇ ਆਪਦੀ ਬੀ ਟੀਮ ਜੋ ਪੰਜਾਬ ਸਰਕਾਰ ਆ ਉਸ ਨੂੰ ਕਿਹਾ ਵੀ ਕੋਈ ਬਿਆਨ ਇਹੋ ਜਿਹਾ ਦਿਓ ਕਿ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਡਿਵਰਟ ਹੋਵੇ।
ਰਾਹੁਲ ਗਾਂਧੀ ਜੀ ਦੇਸ਼ ਦੇ ਉਹ ਨੌਜਵਾਨ ਲੀਡਰ ਹੈ ਜਿਹੜੇ ਪੰਜ ਵਾਰ ਐਮਪੀ ਰਹੇ ਹੈ। ਸੌ ਤੋਂ ਵੱਧ ਐਮਪੀਆਂ ਦੇ ਨਾਲ ਅੱਜ ਉਹ ਪਾਰਲੀਮੈਂਟ 'ਚ ਓਪੋਜੀਸ਼ਨ ਦੇ ਲੀਡਰ ਹੈ। ਇਕਤਾਲੀ ਸੌ ਕਿਲੋਮੀਟਰ ਦੀ ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਜੀ ਨੇ ਲੋਕਾਂ ਦੇ ਹਿੱਤ ਵਾਸਤੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਕੀਤੀ। ਜੇ ਕਨਸਟੀਟਿਊਸ਼ਨ ਨੂੰ ਬਦਲਣ ਦੀ ਗੱਲ ਹੋਈ ਤਾਂ ਰਾਹੁਲ ਗਾਂਧੀ ਜੀ ਨੇ ਵਿਰੋਧ ਕੀਤਾ। ਜੇ ਗਰੀਬ ਤੇ ਮਿਨੋਰਟੀਜ਼ ਉਹਨਾਂ ਨੂੰ ਦਬਿਆ ਕੁਚਲਿਆ ਜਾਂਦਾ, ਰਾਹੁਲ ਗਾਂਧੀ ਜੀ ਨੇ ਉਹਨਾਂ ਦੀ ਆਵਾਜ਼ ਉਠਾਈ। ਜੋ ਸਾਡੇ ਦੇਸ਼ ਦਾ ਇੱਕ ਵੱਡਾ ਪਰਮ ਤਿਉਹਾਰ ਹੈ ਵੋਟਾਂ ਵਾਲਾ, ਉਹਦੀਆਂ ਵੋਟਰ ਲਿਸਟਾਂ 'ਚ ਜੇ ਧਾਂਦਲੀ ਹੋਈ ਤਾਂ ਰਾਹੁਲ ਗਾਂਧੀ ਜੀ ਨੇ ਆਵਾਜ਼ ਉਠਾਈ। ਉਸ ਤੋਂ ਇਲਾਵਾ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਚਾਹੇ ਕਿਸੇ ਵੀ ਸੂਬੇ 'ਚ ਕੋਈ ਮੌਜੂਦਾ ਹਿੰਦੁਸਤਾਨ ਦੀ ਸਰਕਾਰ ਦੀ ਧੱਕੇਸ਼ਾਹੀ ਨੇ ਕੋਈ ਗੱਲ ਕੀਤੀ ਤਾਂ ਉਹ ਤੇ ਵੀ ਰਾਹੁਲ ਗਾਂਧੀ ਜੀ ਆਵਾਜ਼ ਉਠਾਉਂਦੇ ਰਹੇ। ਤਾਂ ਕਹਿਣ ਦਾ ਮਕਸਦ, ਰਾਹੁਲ ਗਾਂਧੀ ਜੀ ਦੇਸ਼ ਦੇ ਇੱਕ ਅਜਿਹੇ ਲੀਡਰ ਹੈ ਜੋ ਸਾਰਿਆਂ ਦੀ ਸੋਚ ਬਣ ਕੇ ਅੱਗੇ ਉੱਭਰ ਕੇ ਆਉਂਦੇ ਹੈ। ਹੁਣ ਗੱਲ ਕਿੱਥੇ ਹੈ? ਰਾਹੁਲ ਗਾਂਧੀ ਜੀ ਦੀ ਅਗਵਾਈ 'ਚ ਪੰਜਾਬ 'ਚ ਅਸੀਂ ਸੱਤ ਐਮਪੀ ਦੀਆਂ ਸੀਟਾਂ ਜਿੱਤੇ। ਰਾਹੁਲ ਗਾਂਧੀ ਜੀ ਇਹਨਾਂ ਲੋਕਾਂ ਦੇ ਵਾਸਤੇ ਕਿਸੇ ਚੀਜ਼ ਦੇ ਮੁਹਤਾਜ ਨਹੀਂ। ਰਾਹੁਲ ਗਾਂਧੀ ਜੀ ਨੂੰ ਇਹਨਾਂ ਦੀ ਕਿਸੇ ਚੀਜ਼ ਦੀ ਲੋੜ ਨਹੀਂ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਲਾਂਚ ਕਰਨਾ ਚਾਹੁੰਦੇ ਆ। ਲਾਂਚ ਤੁਸੀਂ ਆਪਦੇ ਕੇਜਰੀਵਾਲ ਨੂੰ ਕਰਨਾ ਚਾਹੁੰਦੇ ਹੋ, ਕਿਉਂਕਿ ਦਿੱਲੀ ਤੁਹਾਡਾ ਨਾਮੋ ਨਿਸ਼ਾਨ ਖਤਮ ਹੋ ਗਿਆ। ਲੋਕਾਂ ਨੇ ਤੁਹਾਨੂੰ ਧਰ ਕੇ ਰਗੜ ਕੇ ਤੁਹਾਨੂੰ ਵਾਪਸ ਭੇਜਿਆ। ਤੁਹਾਡੇ ਮੌਜੂਦਾ ਐਮਪੀ ਹੈ ਸੰਜੀਵ ਅਰੋੜਾ, ਉਹਦੀ ਸੀਟ ਤੁਸੀਂ ਖਾਲੀ ਕਰਾ ਕੇ ਉਹਨੂੰ ਲੁਧਿਆਣੇ ਤੋਂ ਤੁਸੀਂ ਐਮਐਲਏ ਦੀ ਚੋਣ ਜਿਤਾ ਲੜਾਉਣ ਵਾਸਤੇ ਭੇਜਿਆ। ਕਿਉਂ? ਕਿਉਂਕਿ ਤੁਹਾਨੂੰ ਪਤਾ ਹੈ ਕੇਜਰੀਵਾਲ ਨੂੰ ਲਾਂਚ ਕਰਨ ਵਾਸਤੇ ਹੁਣ ਕਿਸੇ ਨਾ ਕਿਸੇ ਦੀ ਬਲੀ ਦੇਣੀ ਪੈਣੀ ਹੈ। ਇਸ ਕਰਕੇ ਤੁਸੀਂ ਅਜਿਹੀਆਂ ਗੱਲਾਂ ਕਰ ਰਹੇ ਹੋ। ਇਸ ਦੇ ਇਲਾਵਾ ਤੁਸੀਂ ਇੱਕ ਦੇਖੋ, ਪੰਜਾਬ ਸਰਕਾਰ, ਉਹ ਕਹਿੰਦੇ ਕਿ ਅਮਰੀਕਾ ਚਲੇ ਗਏ। ਅਮਰੀਕਾ ਜੇ ਗਏ ਤਾਂ ਪੰਜਾਬੀਆਂ ਦੀ ਆਵਾਜ਼ ਤੇ ਪੰਜਾਬੀਆਂ ਦੇ ਹੱਕ ਲੈਣ ਵਾਸਤੇ ਅਮਰੀਕਾ ਰਾਹੁਲ ਗਾਂਧੀ ਜੀ ਗਏ, ਕਿਉਂਕਿ ਉਦੋਂ ਕਿਸੇ ਦੇ ਕੇਸਾਂ ਤੇ ਪਰਨਾ ਬੰਨਣ ਤੇ ਤੇ ਕੜੇ ਪਾਉਣ ਤੇ ਉੱਥੇ ਜਦੋਂ ਆਵਾਜ਼ਾਂ ਉੱਠੀਆਂ ਤਾਂ ਰਾਹੁਲ ਗਾਂਧੀ ਜੀ ਉੱਥੇ ਪਹੁੰਚੇ। ਇਸ ਤੋਂ ਇਲਾਵਾ ਉਹਨਾਂ ਨੇ ਸਵਾਲ ਉਠਾਇਆ ਕਿ ਅਮਰੀਕਾ ਚਲੇ ਜਾਂਦੇ ਆ ਜਿਹੜੇ, ਰਾਹੁਲ ਗਾਂਧੀ ਜੀ ਨੂੰ ਐਕਸਟਰਨਲ ਅਫੇਅਰ ਮਿਨਿਸਟਰੀ ਹਮੇਸ਼ਾ ਵੀਜ਼ਾ ਦਿੰਦੀ ਹੈ ਤੇ ਬਾਹਰ ਜਾਣ ਦਾ ਚਾਂਸ ਦਿੰਦੀ ਹੈ, ਪਰ ਸੂਬੇ ਦਾ ਮੁੱਖ ਮੰਤਰੀ ਹੋਵੇ, ਦਿੱਲੀ 'ਚ ਉਹਨਾਂ ਦਾ ਮੁੱਖ ਮੰਤਰੀ ਹੋਵੇ, ਪਰ ਐਕਸਟਰਨਲ ਅਫੇਅਰ ਮਿਨਿਸਟਰੀਜ਼ ਨੇ ਉਹਨਾਂ ਦਾ ਅਮਰੀਕਾ ਜਾਣ ਦਾ ਮਨਸੂਬਾ ਨਾਕਾਮ ਕਰਤਾ। ਇਸ ਗੱਲ ਦੀ ਵੀ ਉਹ ਕਿਤੇ ਨਾ ਕਿਤੇ ਕਚਿਆਨ ਮੰਨਦੇ ਐ। ਮੇਰਾ ਕਹਿਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਤੁਸੀਂ ਰਾਹੁਲ ਗਾਂਧੀ ਜੀ ਤੇ ਟਿੱਪਾ ਟਿੱਪਣੀ ਕਰਨ ਦੀ ਬਜਾਏ ਆਪਦੀ ਸ਼ਾਖ, ਆਪਦੀ ਹੋਂਦ, ਇਸ ਨੂੰ ਬਚਾਉਣ ਵਾਸਤੇ ਉਪਰਾਲੇ ਕਰ ਲਓ। ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਉਪਰਾਲੇ ਕਰ ਲਓ। ਤੁਸੀਂ ਕਰਪਸ਼ਨ ਕਹਿੰਦੇ ਸੀ ਖਤਮ ਕਰਾਂਗੇ, ਕਰਪਸ਼ਨ ਤੁਹਾਡੇ ਤੋਂ ਖਤਮ ਨਹੀਂ ਹੋਈ। ਤੁਸੀਂ ਆਨਲਾਈਨ ਨੰਬਰ ਹੁਣ ਜਾਰੀ ਕੀਤਾ ਹੈ।
ਤੁਸੀਂ ਜਿਹੜੇ ਜਿਹੜੇ ਮੁੱਦੇ ਬੀਜੇਪੀ ਦੇ ਹੈ, ਉਹਨਾਂ ਮੁੱਦਿਆਂ ਨੂੰ ਤੁਸੀਂ ਪੰਜਾਬ 'ਚ ਲਾਗੂ ਕਰਕੇ, ਡਰਾਮੇਬਾਜ਼ੀ ਕਰਕੇ ਜਿਹੜੇ ਲੋਕਾਂ ਦੇ ਘਰ ਢਾਉਣ ਦੀ ਤੁਸੀਂ ਨਸ਼ਿਆਂ ਦੀ ਕੋਸ਼ਿਸ਼ ਕਰਦੇ ਹੋ, ਉਹ ਨਜਾਇਜ਼ ਕਬਜ਼ੇ ਵਾਲੇ ਘਰ ਢਾਈ ਜਾਂਦੇ ਹੋ, ਨਸ਼ੇ ਵਾਲਿਆਂ ਦੇ ਨਹੀਂ ਢਾਹ ਰਹੇ। ਤੁਸੀਂ ਸਿਰਫ ਇੱਕ ਡਰਾਮਾਬਾਜ਼ੀ ਤੇ ਉਹਨਾਂ ਦਾ ਕਹਿ ਰਹੇ ਹੋ ਵੀ ਉਹਨਾਂ ਨੂੰ ਇਹ ਦੱਸਣਾ ਚਾਹ ਰਹੇ ਹੋ ਵੀ ਅਸੀਂ ਤੁਹਾਡੇ ਪ੍ਰੋਗਰਾਮ ਨੂੰ ਫੋਲੋ ਹੀ ਪੰਜਾਬ 'ਚ ਕਰ ਲਿਆ, ਕਿਉਂਕਿ ਮੈਨੂੰ ਪਤਾ ਵੀ ਆਉਣ ਵਾਲੇ ਟਾਈਮ 'ਚ ਪਤਾ ਨਹੀਂ ਕਦੋਂ ਛਾਲ ਮਾਰ ਕੇ ਇਹ ਸਾਰੇ ਬੀਜੇਪੀ 'ਚ ਜਾ ਕੇ ਤੇ ਉਧਰੋਂ ਚੋਣ ਲੜਨ। ਇਸ ਕਰਕੇ ਸਾਡਾ ਵਿਰੋਧ ਕਾਇਮ ਹੈ। ਜਦੋਂ ਤੱਕ ਮੁੱਖ ਮੰਤਰੀ ਪੰਜਾਬ ਇਸ ਗੱਲ ਦੀ ਮਾਫੀ, ਉਹਨਾਂ ਦੇ ਲੀਡਰ ਪੰਜਾਬ ਦੇ ਜਾਂ ਉਹਨਾਂ ਦੇ ਬੁਲਾਰੇ ਇਸ ਗੱਲ ਦੀ ਮਾਫੀ ਨਹੀਂ ਮੰਗਦੇ, ਸਾਡਾ ਪ੍ਰੋਟੈਸਟ ਇਸੇ ਤਰੀਕੇ ਨਾਲ ਜਾਰੀ ਰਹੂਗਾ।